ਹਾਲਾਤ ਨੇ, ਜੇ ਜਿਹਨੇ ਸਿਹਤ ਨੇ, ਉਹ ਸਾਹਮਣੇ ਦਿਸ ਹੀ ਰਿਹਾ। ਤਾਂ ਜਿਹੜੇ ਮੋਰਚੇ ਵੱਲੋਂ ਮੇਰੇ ਨਾਲ ਇਸ ਵਕਤ ਆਗੂ ਬੈਠੇ ਨੇ, ਇੱਧਰ ਸੁਖਜੀਤ ਜੀ ਨੇ, ਉਹ ਸਾਡੇ ਫੋਰਮ ਦੇ ਆਗੂ ਨੇ, ਅ, ਰਾਜੇਵਾਲ ਸਾਹਿਬ, ਇੱਧਰ ਉਗਰਾਹਾਂ ਸਾਹਿਬ ਬੈਠੇ ਨੇ, ਕੇਪੀ ਕ੍ਰਿਸ਼ਨਾ ਜੀ, ਬਾਕੀ ਸਾਰੀ ਜਿਹੜੀ ਛੇ ਮੈਂਬਰੀ ਕਮੇਟੀ ਹੈ, ਉਹ ਇੱਥੇ ਅੱਜ ਆਪਣੇ ਮੋਰਚੇ 'ਚ ਆਈ ਹੈ। ਸਭ ਤੋਂ ਪਹਿਲਾਂ ਅਸੀਂ ਦੋਨੇ ਫੋਰਮਾਂ ਵੱਲੋਂ ਇੱਥੇ ਆਉਣ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਇੱਕ ਆਸ ਵੀ ਕਰਾਂਗੇ ਇਹਨਾਂ ਤੋਂ ਇਸ ਮੋਰਚੇ ਦੀ ਜਿੱਤ ਵੱਲ ਨੂੰ ਸਪੋਰਟ ਦੀ ਅਪੀਲ ਵੀ ਕੀਤੀ ਹੈ ਤੇ ਤੇ ਸਾਨੂੰ ਯਕੀਨ ਹੈ ਕਿ ਆਪਦੀ ਮੀਟਿੰਗ ਕਰਕੇ ਇਸ ਗੱਲ ਤੇ ਲਾਜ਼ਮੀ ਵਿਚਾਰਨਗੇ, ਜੋ ਆਪਣੀ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਨੂੰ ਲੈ ਕੇ, ਸਵਾਮੀਨਾਥਨ ਦੀ ਰਿਪੋਰਟ ਨੂੰ, ਜੋ ਬਾਰਾਂ ਮੰਗਾਂ ਤੇ ਆਪਣੀ ਸਹਿਮਤੀ ਸਾਡੇ ਦੋਨੇ ਫੋਰਮਾਂ ਦੀ। ਇਹਨਾਂ ਤੋਂ ਵੀ ਜਿਹੜੀ ਆਸ ਹੈ, ਜਿਹੜੇ ਅੱਜ ਆਏ ਨੇ, ਕਿ ਮੋਰਚੇ ਦੀ ਸਪੋਰਟ ਕਿਸ ਤਰ੍ਹਾਂ ਦੇਣੀ ਹੈ, ਕਿਵੇਂ ਦੇਣੀ ਹੈ। ਆਸ ਹੈ ਸਾਡੇ ਦੋਨੇ ਫੋਰਮਾਂ ਨੂੰ ਕਿ ਇਸ ਤੇ ਲਾਜ਼ਮੀ ਦੋ ਸ਼ਬਦ ਜਿਹੜੇ ਆਪਣੇ ਰਾਜੇਵਾਲ ਸਾਹਿਬ ਬੋਲਣਗੇ। ਤਾਂ ਇਹਨਾਂ ਦਾ ਇੱਥੇ ਆਇਆਂ ਦਾ ਮੈਂ ਫੇਰ ਦੋਨੇ ਫੋਰਮ ਵੱਲੋਂ ਬਹੁਤ ਬਹੁਤ ਧੰਨਵਾਦ।
ਸਤਿਕਾਰਯੋਗ ਪੱਤਰ ਸਾਥ ਪੱਤਰਕਾਰ ਸਾਥੀਓ, ਸਭ ਤੋਂ ਪਹਿਲਾਂ ਤਾਂ ਧੰਨਵਾਦ ਇੱਥੇ ਮੋਰਚਾ ਲੜ ਰਹੀਆਂ ਸਾਰੀਆਂ ਧਿਰਾਂ ਦਾ। ਅੱਜ ਸਾਰੇ ਦੇਸ਼ ਨੂੰ, ਖਾਸ ਤੌਰ ਤੇ ਪੰਜਾਬ ਨੂੰ, ਸਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਬਹੁਤ ਹੀ ਚਿੰਤਾ ਹੈ। ਐਡਾ ਵੱਡਾ ਕਦਮ ਉਹਨਾਂ ਨੇ ਚੁੱਕਿਆ ਹੈ, ਹਰ ਪੰਜਾਬੀ ਉਹਨਾਂ ਦੇ ਇੱਕ ਇੱਕ ਸਾਹ ਨਾਲ ਜੁੜਿਆ ਹੋਇਆ ਹੈ। ਅਸੀਂ ਕੱਲ ਮੋਗਾ ਰੈਲੀ ਵਿੱਚ ਲੱਖਾਂ ਦੇ ਇਕੱਠ ਵਿੱਚ ਜਿਹੜਾ ਲੋਕਾਂ ਨੇ ਸਾਨੂੰ ਫਤਵਾ ਦਿੱਤਾ, ਉਹਦੇ ਮੁਤਾਬਕ ਆਪਣੇ ਇਹਨਾਂ ਭਰਾਵਾਂ ਨੂੰ ਕਹਿਣ ਆਏ ਆ, ਵਖਰੇਵੇਂ, ਰੋਸੇ, ਉਹ ਸਭ ਇੱਕ ਪਾਸੇ। ਅੱਜ ਸਥਿਤੀ ਉਹਨਾਂ ਨੂੰ ਗੱਲ ਉਹਨਾਂ ਦੀ ਗੱਲ ਕਰਨ ਦੀ ਨਹੀਂ। ਅਸੀਂ ਇਹਨਾਂ ਨੂੰ ਚਿੱਠੀ ਦੇਣ ਆਏ ਆ ਇੱਕ ਵੀ ਆਓ ਆਪਾਂ ਬੈਠ ਕੇ ਸਾਰਾ ਕੁਝ ਤੈਅ ਕਰ ਲਈਏ ਔਰ ਇਕੱਠੇ ਹੋ ਕੇ ਇਸ ਅੰਦੋਲਨ ਨੂੰ ਲੜੀਏ ਔਰ ਇਹਦੇ 'ਚ ਜਿੱਤ ਪ੍ਰਾਪਤ ਕਰੀਏ। ਇਹ ਵਾਹਿਗੁਰੂ ਮਿਹਰ ਕਰੂ। ਅਸੀਂ ਸਾਰੀਆਂ ਜਿਹੜੀਆਂ ਮੋਡੈਲਿਟੀਆਂ ਨੇ, ਉਹ ਹੁਣ ਤੈਅ ਕਰਨ ਵਾਸਤੇ ਛੇਤੀ ਮੀਟਿੰਗ ਇੱਕ ਦੋ ਦਿਨਾਂ ਵਿੱਚ ਕਰਾਂਗੇ ਔਰ ਕਰਕੇ ਸਾਰੇ ਪੰਦਰਾਂ ਤਾਰੀਖ ਦੀ ਮੀਟਿੰਗ ਰੱਖੀ ਹੈ। ਪੰਦਰਾਂ ਨੂੰ ਅਸੀਂ ਤੈਅ ਕਰਕੇ ਸਾਰਾ ਮੋਰਚਾ ਜਿਹੜਾ, ਸਾਰੀਆਂ ਹੀ ਧਿਰਾਂ ਜਿਹੜੀਆਂ ਦਿੱਲੀ ਇਕੱਠੀਆਂ ਸੀ, ਉਹ ਸਾਰੀਆਂ ਮਿਲ ਕੇ ਇਸ ਮੋਰਚੇ ਨੂੰ ਅੱਗੇ ਲੈ ਕੇ ਜਾਵਾਂਗੇ ਔਰ ਇਹਦੇ ਜਿੱਤ ਪ੍ਰਾਪਤ ਕਰਾਂਗੇ। ਵਾਹਿਗੁਰੂ ਮਿਹਰ ਕਰੂ ਔਰ ਅਰਦਾਸ ਹੈ ਉਹਦੇ ਚਰਨਾਂ ਵਿੱਚ, ਸਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਉਹ ਅ, ਚੰਗੀ ਸਿਹਤ ਬਖਸ਼ੇ, ਸਿਹਤਯਾਬ ਕਰੇ। ਸਾਰਿਆਂ ਦਾ ਫੇਰ ਧੰਨਵਾਦ ਔਰ ਜ- ਸਾਨੂੰ ਜਿੰਨਾ ਅ, ਸਤਿਕਾਰ ਸੇ- ਇੱਥੇ ਆਉਣ ਤੇ ਸਾਡੇ ਇਹਨਾਂ ਸਾਥੀਆਂ ਨੇ ਦਿੱਤਾ ਹੈ, ਉਹਦੇ ਲਈ ਖ- ਖਾਸ ਤੌਰ ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰੈਸ ਵਾਲੇ ਸਾਥੀਓ, ਅਸੀਂ ਪਹਿਲਾਂ ਇਸ ਮੋਰਚੇ 'ਚ ਜਦੋਂ ਆਏ ਹਾਂ, ਡੱਲੇਵਾਲ ਸਾਹਿਬ ਦੀ ਪੰਤਾਲੀਵੇਂ ਦਿਨ 'ਚ ਉਹਨਾਂ ਦੀ ਮਰਨ ਵਰਤ ਦੀ ਦਾ ਦਿਨ ਸਮਾਂ ਚਲਾ ਗਿਆ। ਉਹਨਾਂ ਦੀ ਸਿਹਤ ਜਿਹੜੀ ਇਸ ਵੇਲੇ ਬਹੁਤ ਨਾਜ਼ੁਕ ਹਾਲਤ 'ਚ ਹੈ, ਅਸੀਂ ਉਹਨਾਂ ਨੂੰ ਮਿਲ ਕੇ ਆਏ ਹਾਂ। ਪਰ ਜਿਹੜਾ ਸਾਨੂੰ ਉਹਨਾਂ ਦੇ ਮਿਲਣ ਦਾ ਤਰੀਕਾਕਾਰ ਲੱਗਿਆ, ਭਰਾਤਰੀ ਤੇ ਬਹੁਤ ਪੋਜ਼ੀਟਿਵ ਤੇ ਰੌਣ ਨਾਲ ਲੜਨ ਨਾਲ। ਦੂਜਾ ਜਿਹੜਾ ਸਾਥੀਆਂ ਨੇ ਸਾਨੂੰ ਇੱਥੇ ਰਿਸੀਵ ਕਰਕੇ ਸਾਨੂੰ ਮਾਨ ਸਤਿਕਾਰ ਦਿੱਤਾ ਹੈ, ਸ਼ਲਾਘਾਯੋਗ। ਸਾਡੇ ਵਖਰੇਵੇਂ ਨੇ, ਇੱਕ ਥਾਂ ਰਹਿਣਗੇ। ਦੁਸ਼ਮਣ ਸਾਡਾ ਸਾਂਝਾ ਹੈ, ਮੰਗਾਂ ਸਾਡੀਆਂ ਸਾਂਝੀਆਂ। ਅਸੀਂ ਸਾਰੇ ਇਕੱਠੇ ਹੋ ਕੇ ਉਪਰਾਲਾ ਕਰੀਏ, ਜੇ ਇਕਜੁੱਟਤਾ ਬਣ ਸਕਦੀ ਹੈ, ਬਹੁਤ ਵਧੀਆ ਗੱਲ। ਜੇ ਇਕਜੁੱਟਤਾ ਜੇ ਦੂਰ ਪਈ ਹੈ, ਕੋਈ ਅੜਿੱਕੇ ਹੈ, ਤਾਂ ਆਪਾਂ ਇਕੱਠੇ ਹੋ ਕੇ ਸਾਥ ਸਟੇਟ ਤੇ ਸੱਟ ਮਾਰੀਏ। ਇਸ ਗੱਲ ਦਾ ਪਰਹੇਜ਼ ਰੱਖੀਏ ਕਿ ਕੋਈ ਆਗੂ ਦੂਜਾ ਆਗੂ, ਕੋਈ ਫੋਰਮ ਦੂਜੇ ਫੋਰਮ ਦੇ ਖਿਲਾਫ ਸਟੇਟਮੈਂਟ ਨਾ ਦੇਵੇ। ਡੱਲੇਵਾਲ ਸਾਹਿਬ ਦੀ ਲੰਮੀ ਉਮਰ ਦੀ ਕਾਮਨਾ ਕਰੀਏ ਤੇ ਸਟੇਟ ਤੇ ਇਹਦਾ ਦਬਾਅ ਬਣਾਈਏ ਕਿ ਡੱਲੇਵਾਲ ਸਾਹਿਬ ਦੀਆਂ ਜਿਹੜੀਆਂ ਜਿਹੜੀਆਂ ਮੰਗਾਂ ਤੇ ਇਹ ਫਰੰਟ ਲੜ ਰਹੇ ਨੇ ਦੋਨੇ ਗਿਆਰਾਂ ਬਾਰਾਂ ਮਹੀਨਿਆਂ ਤੋਂ, ਉਹ ਗੱਲਾਂ ਕਰਨ ਵਾਸਤੇ ਕੇਂਦਰ ਸਰਕਾਰ ਨਾਲ ਵੱਖ ਰੱਖ ਕੇ ਇਹਨਾਂ ਦੀਆਂ ਮੰਗਾਂ ਪੂਰੀਆਂ ਕਰੇ। ਇਹ ਸਾਡੀ ਸਮੁੱਚੀ ਕਿਸਾਨੀ ਦੀ ਮੰਗ ਹੈ, ਕਿਸੇ ਡੱਲੇਵਾਲ ਦੀ ਇਕੱਲੇ ਦੀ ਨਹੀਂ, ਕਾਕਾ ਸਿੰਘ ਦੀ ਇਕੱਲੇ ਦੀ ਨਹੀਂ, ਰਾਜੇਵਾਲ ਦੀ ਇਕੱਲੇ ਦੀ ਨਹੀਂ, ਸਾਡੀ ਸਾਰਿਆਂ ਦੀ। ਤੇ ਜੋ ਅਸੀਂ ਹੁਣ ਇਹਦਾ ਕਦਮ ਵਧਾਇਆ ਕਿ ਏਕਤਾ ਦਾ, ਸਾਡੀ ਆਸ ਨਾਲੋਂ ਵੱਧ ਸਾਨੂੰ ਸਹਿਯੋਗ ਜਿਹੜਾ ਸਾਥੀਆਂ ਨੇ ਦਿੱਤਾ, ਅਸੀਂ ਦੁਬਾਰਾ ਫਿਰ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਮੈਂ ਅਖੀਰ ਦੇ ਵਿੱਚ ਸਾਡੇ ਦੋ ਹੋਰਾਂ ਵੱਲੋਂ ਜੋ ਮੈਂ ਆਸ ਪ੍ਰਗਟ ਕੀਤੀ ਹੈ ਕਿ ਜਲਦੀ ਛੇਤੀ ਇਸ ਮੋਰਚੇ ਦੀ ਸਪੋਰਟ ਚ ਆਉਣਗੇ, ਤਾਂ ਜਿਹੜਾ ਭੁਲੇਖਾ ਪਾਇਆ ਜਾ ਰਿਹਾ ਸੀਗਾ ਬਈ ਕੇਂਦਰ ਸਰਕਾਰ ਤਾਂ ਤਿਆਰ ਬੈਠੀ ਹੈ ਗੱਲਬਾਤ ਲਈ, ਕਿਸਾਨ ਪਹਿਲਾਂ ਇਕੱਠੇ ਹੋ ਜਾਣ। ਅੱਜ ਆ ਸਾਰੇ ਜਿਹੜੇ ਅਸੀਂ ਦਿੱਲੀ ਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਇੱਕੀ ਤੱਕ ਅਸੀਂ ਇਕੱਠੇ ਲੜੇ ਆ, ਤਾਂ ਉਹ ਸਾਰੇ ਆਗੂ ਅਸੀਂ ਇਕੱਠੇ ਆ। ਮੈਂ ਆਸ ਕਰੂੰਗਾ ਕਿ ਇਸ ਮੋਰਚੇ ਦੀ ਇਸ ਸਪੋਰਟ ਦੇ ਵਿੱਚ ਲਾਜ਼ਮੀ ਸਾਥੀ ਛੇਤੀ ਜਲਦੀ ਸੋਚਣਗੇ। ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਸਰਕਾਰ ਨੂੰ ਸਪਸ਼ਟ ਕਰ ਦੇਣਾ ਚਾਹੁੰਦਾ, ਲੜਨ ਦੇ ਮਾਮਲੇ 'ਚ ਸਾਡੇ ਕੋਈ ਮਤਭੇਦ ਨਹੀਂ। ਭਾਰਤ ਸਰਕਾਰ ਸਾਡਾ ਸਾਰਿਆਂ ਦਾ ਸਾਂਝਾ ਟਾਰਗੇਟ ਹੈ। ਇਹਨਾਂ ਮੰਗਾਂ ਦੇ ਉੱਤੇ ਸਾਡੇ ਕੋਈ ਮਤਭੇਦ ਨਹੀਂ। ਉਹਨੂੰ ਤੁਰੰਤ ਗੱਲਬਾਤ ਸ਼ੁਰੂ ਕਰਕੇ ਇਹ ਮਸਲਾ ਜਿਹੜਾ ਹੱਲ ਕਰਨਾ ਚਾਹੀਦਾ। ਸਾਰੀਆਂ ਐਸਕੇਐਮ ਦੀਆਂ ਜਥੇਬੰਦੀਆਂ ਇਸ ਮੋਰਚੇ ਦੇ ਨਾਲ ਨੇ। ਬਹੁਤ ਬਹੁਤ ਧੰਨਵਾਦ।
ਇੱਕ ਮਿੰਟ, ਇੱਕ ਸਵਾਲ ਲੈ ਲਿਓ, ਇੱਕ ਮਿੰਟ ਉਗਰਾਹਾਂ ਸਾਹਿਬ, ਸਵਾਲ ਲੈ ਲਿਓ।
ਹਾਂ ਹਾਂ
ਉਗਰਾਹਾਂ ਸਾਹਿਬ, ਸਵਾਲ ਲੈ ਲਿਓ ਜੀ।
ਹੁਣ ਹੁਣ ਨਹੀਂ, ਬਸ ਹੁਣ ਫਿਰ-
ਤੁਸੀਂ ਮੈਂ ਕਹਿੰਦਾ ਇਕੱਠੀ ਕਰ ਲਓ ਸਾਰੀ ਗੱਲ, ਬਾਅਦ ਚ ਫਿਰ ਕੋਈ ਹੋਰ ਗੱਲ ਆ ਜਾਂਦੀ ਹੈ।
ਰਾਜੇਵਾਲ ਸਾਹਿਬ, ਬੈਠ ਜਾਓ।
ਬਾਅਦ ਚ ਨਹੀਂ, ਤਾਲਮੇਲ ਕਮੇਟੀ ਦੀ ਬੈਠਕ ਪੰਦਰਾਂ ਤਰੀਕ ਨੂੰ ਹੈ। ਹੁਣ ਸਾਰੇ ਆਗੂ ਤੁਸੀਂ ਇਕੱਠੇ ਹੋ ਇੱਥੇ, ਹੁਣ ਬਾਕੀ ਰਹਿ ਕੀ ਗਿਆ ਵਿਚਾਰ ਚਰਚਾ ਦੇ ਵਿੱਚ? ਇੱਥੇ ਜਿਹੜੀ ਪਹਿਲਾਂ ਬੈਠਕ ਹੋਈ ਹੈ, ਇਹ ਗੱਲਬਾਤ ਕਰ ਰਹੇ ਸੀ, ਹੁਣ ਸਾਰੀਆਂ
ਮੈਂ ਤੁਹਾਡੇ ਸਾਰਿਆਂ ਦਾ ਅਖੀਰ ਦੇ ਵਿੱਚ ਇੱਕੋ ਹੀ ਜਵਾਬ ਹੈ, ਮੈਂ ਅਪੀਲ ਕੀਤੀ ਹੈ, ਜਲਦੀ ਸਾਥੀ ਇੱਥੇ ਸੋਚਣਗੇ ਤੋਂ ਛੇਤੀ ਜਿਹੇ ਜਿਹੇ ਹਾਲਾਤ ਨੇ ਡੱਲੇਵਾਲ ਸਾਹਿਬ ਦੇ, ਮਿੰਟ ਮਿੰਟ ਸਹਾਈ ਹੈ, ਜਲਦੀ ਐਮਰਜੈਂਸੀ ਇਸ ਗੱਲ ਤੇ ਸੋਚਣ।
ਕਹਿੰਦੇ ਲੜਾਈ ਦੇ ਮਾਮਲੇ 'ਚ ਸਾਡੇ ਕੋਈ ਮਤਭੇਦ ਨਹੀਂ ਕਿ ਫਿਰ
ਨਹੀਂ, ਕੋਈ ਕੋਈ ਤੁਸੀਂ- ਮੈਂ ਕਹਿ ਚੁੱਕਾ ਕੋਈ ਮਤਭੇਦ ਨਹੀਂ।
ਉਗਰਾਹਾਂ ਸਾਹਿਬ ਵੀ ਕਹਿ ਰਹੇ ਕਿ ਕੇਂਦਰ ਨਿਸ਼ਾਨਾ ਸਾਡਾ ਇਕੱਠਾ ਹੈ, ਮੰਗਾਂ ਸਾਂਝੀਆਂ ਨੇ। ਸੋ ਹੁਣ ਕਿੱਥੇ ਕਮੀ ਹੈ?
ਅੱਜ ਇਸ ਤਰ੍ਹਾਂ ਜਿ- ਜਿੱਦਾਂ ਤੁਸੀਂ ਕਹਿੰਦੇ ਹੋ, ਇਹ ਨਹੀਂ ਹੁੰਦਾ ਵੀ ਅਸੀਂ ਆਏ ਉਹਨਾਂ ਦੀ ਖਬਰ ਨੂੰ ਉੱਥੇ ਅਸੀਂ ਉਹਨਾਂ ਨੇ ਡਿਸਕਸ ਕਰਨ ਬਹਿ ਜਾਈਏ। ਅਸੀਂ ਸਾਡੇ ਇਹਨਾਂ ਸਾਥੀਆਂ ਦੇ ਨਾਲ ਡਿਸਕਸ ਕੁਝ ਕਰ ਲਿਆ, ਕੁਝ ਕਰ ਲਾਂਗੇ, ਸੁਣ ਲਓ, ਉਹਦੇ ਬਾਅਦ ਫਿਰ ਤੁਹਾਨੂੰ ਸ- ਜੋ ਨਿਕਲੇਗਾ ਤੁਹਾਨੂੰ ਦੱਸ ਦਿਆਂਗੇ।
ਮੰਨ ਲਿਆ ਸਪੋਰਟ ਤੇ ਗੱਲ ਮੋਗੇ ਤੋਂ ਆ ਗਿਆ, ਸਪੋਰਟ ਆ ਜਿਹੜੇ ਸਾਡੇ ਤਿੰਨੇ ਪ੍ਰੋਗਰਾਮ ਅੱਜ ਦੇ ਵੀ, ਤੇਰਾਂ ਦੇ ਵੀ ਤੇ ਛੱਬੀ ਦੇ ਵੀ, ਸਪੋਰਟ ਤੇ ਰਲਮਿਲ ਕਰਨਾ ਹੈ।
ਠੀਕ ਹੈ, ਠੀਕ ਹੈ।
ਇਹ ਨਾ ਇਹ ਨਾ ਛੇੜੋ।
ਇਹ ਇਹ ਨੈਗੇਟਿਵਿਟੀ ਨਾ ਫੈਲਾਓ ਪਲੀਜ਼, ਇਹ ਇਹ ਨੈਗੇਟਿਵਿਟੀ ਨਾ ਫੈਲਾਓ।
ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਅੱਜ।